ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Sandeep Choudhary, ਤੁਸੀਂ ਬਣੇ ਹੋਏ ਹੋ News eighty-nine Punjab ਦੇ ਨਾਲ। ਸੋ ਲਗਾਤਾਰ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਜਿਵੇਂ ਹੀ ਸਵੇਰ ਹੁੰਦੀ ਹੈ, ਕਿਸੇ ਦਾ ਫੋਨ ਆ ਜਾਂਦਾ ਹੈ ਕਿ ਅੱਜ ਰਾਜਪੁਰਾ ਦੇ ਫਲਾਣੇ ਇਲਾਕੇ ਦੇ ਵਿੱਚ ਚੋਰੀ ਹੋ ਗਈ। ਜਿਸ ਦਿਨ ਕੋਈ ਫੋਨ ਨਹੀਂ ਆਂਦਾ, ਉਸ ਦਿਨ ਪਰਮਾਤਮਾ ਦਾ ਸ਼ੁਕਰ ਮਨਾਉਂਦੇ ਆ ਕਿ ਸ਼ਹਿਰ ਦੇ ਵਿੱਚ ਸੁਖ ਸ਼ਾਂਤੀ ਹੈ। ਸੋ ਲਗਾਤਾਰ ਇੱਕੋ ਹੀ ਥਾਣਾ ਖੇੜੀ ਗੰਡਿਆਂ ਦੇ ਏਰੀਏ ਦੇ ਵਿੱਚ ਤੀਸਰਾ ਦਿਨ ਹੈ ਅੱਜ, ਲਗਾਤਾਰ ਚੋਰੀ ਦੀ ਖਬਰ ਜਿਹੜੀ ਹੈ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸੋ ਪਹਿਲਾਂ ਕੁਲਦੀਪ ਨਗਰ ਦੇ ਵਿੱਚ ਇੱਕ ਵਾਰਦਾਤ ਹੁੰਦੀ ਹੈ, ਉਸ ਤੋਂ ਬਾਅਦ ਸੈਦਖੇੜੀ ਰੋਡ ਦੀ ਛੇ ਨੰਬਰ ਗਲੀ ਦੇ ਵਿੱਚ ਚੋਰੀ ਦੀ ਵਾਰਦਾਤ ਹੁੰਦੀ ਹੈ ਤੇ ਤੀਸਰੀ ਅੱਜ ਚੌਹਾਨ ਕਲੋਨੀ ਦੀ ਖਬਰ ਜਿਹੜੀ ਤੁਹਾਨੂੰ ਦੱਸਣ ਜਾ ਰਹੇ ਹਾਂ। ਧਿਆਨ ਦੇ ਨਾਲ ਸੁਣਨਾ ਦੋਸਤੋ, ਪਹਿਲਾਂ ਵੀ ਤੁਸੀਂ ਸਾਰੀ ਖਬਰਾਂ ਨੂੰ ਬਹੁਤ ਪਿਆਰ ਦਿਆ, ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ ਤਾਂ ਕਿ ਇਹ ਚੋਰੀਆਂ ਤੇ ਕੋਈ ਨੱਥ ਪੈ ਸਕੇ। ਸੋ ਆਪਾਂ ਸਰਕਾਰ ਤੱਕ ਗੱਲ ਪਹੁੰਚਾਣੀ ਹੈ, ਪੁਲਿਸ ਪ੍ਰਸ਼ਾਸਨ ਦੇ ਵੱਡੇ ਅਧਿਕਾਰੀਆਂ ਤੱਕ ਗੱਲ ਪਹੁੰਚਾਣੀ ਹੈ। ਤੁਹਾਡੀ ਮਦਦ ਦੀ ਲੋੜ ਹੈ। ਅਸੀਂ ਖਬਰ ਬਣਾ ਰਹੇ ਹਾਂ, ਅਸੀਂ ਮੌਕੇ ਤੇ ਜਾ ਕੇ ਸ਼ੂਟ ਕਰਦੇ ਹਾਂ, ਮਿਹਨਤ ਕਰਦੇ ਹਾਂ। ਸਿਰਫ ਤੁਹਾਡਾ ਇੱਕ ਸ਼ੇਅਰ ਜਿਹੜਾ ਹੈ, ਪਤਾ ਨਹੀਂ ਕਿਹੜੇ ਪੁਲਿਸ ਅਫਸਰ, ਵੱਡੇ ਅਫਸਰ ਦੇ ਹੱਥ ਲੱਗ ਜਾਵੇ ਤੇ ਸ਼ਾਇਦ ਇਹ ਚੋਰਾਂ ਤੇ ਕੋਈ ਨੱਥ ਪੈ ਸਕੇ। ਸੋ ਬਿਨਾਂ ਦੇਰੀ ਕੀਤੇ ਖਬਰ ਨੂੰ ਸ਼ੁਰੂ ਕਰਦੇ ਹਾਂ ਦੋਸਤੋ। ਸੋ ਤੁਸੀਂ ਟੀਵੀ ਸਕਰੀਨ ਤੇ ਦੇਖ ਪਾ ਰਹੇ ਹੋ, ਇਹ ਮਾਤਾ ਜੋ ਰੋ ਰਹੀ ਹੈ। ਲੋਕ ਪੈਸਾ ਬਹੁਤ ਮੁਸ਼ਕਲ ਨਾਲ ਕਮਾਇਆ ਜਾਂਦਾ ਹੈ ਦਿਹਾੜੀਆਂ ਲਾ ਲਾ ਕੇ, ਤੇ ਚੋਰ ਜਿਹੜੇ ਹੈ ਉਹ ਮਿੰਟ ਦੇ ਵਿੱਚ ਤੁਹਾਡੀ ਮਿਹਨਤ ਦੀ ਕਮਾਈ ਇੱਕ ਮਿੰਟ ਦੇ ਵਿੱਚ ਲੈ ਕੇ ਰਫੂ ਚੱਕਰ ਹੋ ਜਾਂਦੇ ਹੈ। ਸੋ ਇਹੋ ਜਿਹੀ ਚੌਹਾਨ ਕਲੋਨੀ ਦੇ ਵਿੱਚ ਇਹ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਕਿ ਦੇਰ ਰਾਤ ਚੋਰਾਂ ਨੇ ਘਰ ਦੇ ਪਿੱਛੇ ਬਣੇ ਲੱਕੜ ਦੇ ਦਰਵਾਜ਼ੇ ਨੂੰ ਬੜੇ ਆਰਾਮ ਦੇ ਨਾਲ ਖੋਲ੍ਹਿਆ ਤੇ ਘਰ ਦੇ ਅੰਦਰ ਐਂਟਰ ਹੋ ਜਾਂਦੇ ਹੈ ਤੇ ਅਲਮਾਰੀ ਨੂੰ ਖੋਲ੍ਹਦੇ ਆ ਤੇ ਉਸ ਦੇ ਵਿੱਚੋਂ ਰੱਖਿਆ ਸੋਨੇ ਦੀਆਂ ਚੈਨਾਂ ਤੇ ਕੈਸ਼ ਲੈ ਕੇ ਰਫੂ ਚੱਕਰ ਹੋ ਜਾਂਦੇ ਆ। ਦੋਸਤੋ, ਪਰਿਵਾਰ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਉਹੀ ਗੱਲ ਰਾਤ ਨੂੰ ਸੂਚਿਤ ਕੀਤਾ ਗਿਆ ਤੇ ਸਵੇਰੇ ਜਿਹੜੀ ਹੈ ਪੁਲਿਸ ਉੱਥੇ ਮੌਕੇ ਤੇ ਪਹੁੰਚਦੀ ਹੈ। ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ ਲਗਾਤਾਰ ਤੁਹਾਨੂੰ ਦਿਖਾ ਰਿਹਾ ਚੌਹਾਨ ਕਲੋਨੀ ਮੁਹੱਬਤ ਪੈਲਸ ਦੀ ਬਿਲਕੁਲ ਬੈਕ ਸਾਈਡ ਤੇ ਚੋਰੀ ਹੋਈ ਹੈ ਤੇ ਕਿਸ ਤਰ੍ਹਾਂ ਬਿਲਕ ਬਿਲਕ ਕੇ ਮਾਤਾ ਰੋ ਰਹੀ ਹੈ। ਰੋਣਾ ਵੀ ਜਿਹੜਾ ਹੈ ਉਹ ਸਹੀ ਲੱਗ ਰਿਹਾ ਮੈਨੂੰ, ਕਿਉਂਕਿ ਕਿਸੇ ਦੀ ਮਿਹਨਤ ਦੀ ਕਮਾਈ ਇਹ ਚੋਰ ਇੱਕ ਮਿੰਟ ਦੇ ਵਿੱਚ ਨਸ਼ੇੜੀ ਜਿਹੜੇ ਹੈ ਉਹ ਲੈ ਕੇ ਰਫੂ ਚੱਕਰ ਹੋ ਜਾਂਦੇ ਆ ਤੇ ਇਹ ਲੋਕ ਵਿਚਾਰੇ ਹੱਥ ਮਲਦੇ ਰਹਿ ਜਾਂਦੇ ਆ। ਸੋ ਪੁਲਿਸ ਦੇ ਹੱਥ ਕੀ ਲੱਗਦਾ ਹੈ, ਉਹੀ ਰਟਿਆ ਰਟਾਇਆ ਜਵਾਬ, ਕਾਰਵਾਈ ਕੀਤੀ ਜਾ ਰਹੀ ਹੈ, ਕਾਰਵਾਈ ਕਰਾਂਗੇ, ਚੋਰ ਜਲਦ ਜਿਹੜੇ ਆ ਸਲਾਖਾਂ ਦੇ ਪਿੱਛੇ ਹੋਣਗੇ। ਤਾਂ ਲਗਾਤਾਰ ਤੀਸਰੀ ਖਬਰ ਖੇੜੀ ਗੰਡਿਆ ਪੁਲਿਸ ਏਰੀਏ ਦੇ ਵਿੱਚ ਇਹ ਪੈਂਦਾ ਤੇ ਤੁਹਾਡਾ ਕੀ ਕਹਿਣਾ ਇਸ ਬਾਰੇ ਦੇ ਵਿੱਚ? ਸੋ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਖਬਰ, ਕੀ ਕਹਿਣਾ ਹੈ ਮਾਤਾ ਦਾ ਤੇ ਮਾਤਾ ਦੀ ਬੇਟੀ ਦਾ ਤੇ ਪੁਲਿਸ ਅਧਿਕਾਰੀ ਜਿਹੜੇ ਮੌਕੇ ਤੇ ਜਾਂਚ ਅਫਸਰ ਆਏ ਹੈ ਉਹਨਾਂ ਦਾ। ਸੋ ਤੁਸੀਂ ਬਣੇ ਰਹੋ News89 Punjab ਦੇ ਨਾਲ, ਦੇਖੋ ਪੂਰੀ ਖਬਰ। ਸੋ ਰਾਜਪੁਰਾ ਦੀ ਚੌਹਾਨ ਕਲੋਨੀ ਦੇ ਵਿੱਚ ਖੜੇ ਆ ਤੇ ਲਗਾਤਾਰ ਖੇੜੀ ਗੰਡਿਆ ਥਾਣੇ ਦੀ ਏਰੀਏ ਦੇ ਵਿੱਚ ਤੀਸਰੀ ਘਟਨਾ ਦੱਸੀ ਜਾ ਰਹੀ ਹੈ, ਜੋ ਕਿ ਰਾਤ ਨੂੰ ਚੋਰਾਂ ਨੇ ਇਸ ਦਰਵਾਜ਼ੇ ਨੂੰ ਤੋੜ ਕੇ ਜਿਹੜਾ ਹੈ ਹੱਥ ਸਾਫ਼ ਕੀਤਾ। ਉਹ ਤੁਹਾਨੂੰ ਦਿਖਾਉਂਦੇ ਆ ਇੱਥੋਂ ਚੋਰ ਜਿਹੜੇ ਹੈ, ਜੋ ਦੱਸਿਆ ਜਾ ਰਿਹਾ ਕਿ ਉਰੇ ਗੱਡੀ ਦੇ ਨਿਸ਼ਾਨ ਵੀ ਪਾਏ ਗਏ ਹੈ। ਉਰੇ ਚੋਰਾਂ ਨੇ ਜਿਹੜਾ ਹੈ ਉਰੇ ਗੱਡੀ ਖੜੀ ਕਰਕੇ ਇੱਥੋਂ ਘਰ ਦੀ ਬੈਕ ਸਾਈਡ ਇਹ ਦੱਸੀ ਜਾ ਰਹੀ ਹੈ, ਘਰ ਦੀ ਬੈਕ ਸਾਈਡ ਤੋਂ ਅੰਦਰ ਐਂਟਰ ਕੀਤਾ ਗਿਆ। ਤੇ ਪੁਲਿਸ ਤੁਸੀਂ ਦੇਖ ਸਕਦੇ ਹੋ ਕਿ ਖੇੜੀ ਗੰਡਿਆ ਤੋਂ ਪੁਲਿਸ ਜਿਹੜੀ ਹੈ ਉਰੇ ਤਫਤੀਸ਼ ਵਾਸਤੇ ਪਹੁੰਚੀ ਹੈ। ਤੇ ਕੈਮਰਾਮੈਨ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਚੋਰਾਂ ਨੇ ਜੋ ਸੈਦਖੇੜੀ ਰੋਡ ਦੇ ਦਿਖਾਈ ਹੈ ਤੁਹਾਨੂੰ ਘਟਨਾ, ਬਿਲਕੁਲ ਸੇਮ ਉਸ ਤਰ੍ਹਾਂ ਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਲਗਾਤਾਰ ਜਿਹੜਾ ਹੈ ਅਲਮਾਰੀ ਤੋੜ ਕੇ ਜਿਹੜਾ ਹੈ ਸਮਾਨ ਵਗੈਰਾ ਲੈ ਕੇ ਗਏ ਹੈ। ਇਹ ਜੋ ਦੱਸਿਆ ਜਾ ਰਿਹਾ ਇਹ ਸੋਨੇ ਦੀਆਂ ਚੈਨੀਆਂ ਵਗੈਰਾ ਜੋ ਕਰਦੇ ਕਰਦਿਆਂ ਦਾ ਕਹਿਣਾ ਹੈਗਾ, ਆਪਣੇ ਨਾਲ ਮੌਜੂਦ ਹੈ ਇਸ ਟਾਈਮ। ਕੀ ਕਹਿਣਾ ਚਾਹੋਗੇ ਜੀ?
ਜੀ ਮੇਰੇ ਵਿੱਚ ਚੈਨੀ ਸੀ, ਵਿੱਚ ਪੈਸੇ ਸੀ, ਵੀਹ ਹਜ਼ਾਰ ਰੁਪਈਆ। ਮੈਂ ਘਰ ਕੋਲ ਨਹੀਂ, ਮੈਂ ਬੇਟੀ ਕੋਲ ਗਈ ਸੀ, ਮੇਰੇ ਮਗਰੋਂ ਇਹ ਕੰਮ ਹੋਇਆ।
ਹਾਂਜੀ ਹਾਂਜੀ
ਪਹਿਲਾਂ ਵੀ ਇੱਕ ਦਿਨ ਇੱਕ ਵਜੇ ਆਏ ਸੀ, ਉਦੋਂ ਅਸੀਂ ਜਾਗ ਪਏ ਸੀ।
ਹਾਂਜੀ ਅੱਛਾ ਅੱਛਾ
ਇਹ ਬੈਕ ਸਾਈਡ ਤੋਂ ਜੀ ਚੋਰੀ ਹੋਈ ਹੈ ਮੇਰੀ।
ਹਾਂਜੀ ਹਾਂਜੀ
ਅਜੇ ਇਹਨਾਂ ਨਹੀਂ ਪਤਾ ਵਿੱਚ ਮੇਰਾ ਕੀ ਕੀ ਚੱਕਿਆ ਗਿਆ, ਕੀ ਕੀ ਨਹੀਂ ਚੱਕਿਆ ਗਿਆ।
ਕੀ ਸਮਾਨ ਸੀਗਾ ਤੁਹਾਨੂੰ ਕੁਝ ਪਤਾ ਵਿੱਚ ਅਲਮਾਰੀ?
ਵਿੱਚ ਵੀਹ ਹਜ਼ਾਰ ਰੁਪਈਆ ਸੀ, ਵਿੱਚ ਚੈਨੀਆਂ ਚੁੰਨੀਆਂ ਸੀ, ਟੂਮਾਂ ਸੀ, ਵਾਲੀਆਂ ਵੂਲੀਆਂ।
ਹਾਂਜੀ ਹਾਂਜੀ ਅੱਛਾ ਅੱਛਾ ਤੇ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਬਸ ਜੀ ਅਬ ਸਾਡੀ ਮੰਗ ਹੀ ਬਈ ਉਹ ਅਗਲੇ ਨੂੰ ਫੜਿਆ ਜਾਵੇ।
ਹਾਂਜੀ ਹਾਂਜੀ
ਪਹਿਲਾਂ ਵੀ ਸਾਡੇ ਘਰ ਨੂੰ ਅੱਗ ਲਾ ਗਏ ਸੀ, ਇਸ ਟਾਈਮ ਮੇਰੇ ਕੋਲ ਪੈਸੇ ਪਏ ਨੇ ਸੜੇ।
ਇਹ ਤੁਹਾਨੂੰ ਕੀ ਲੱਗਦਾ ਪਿਛਲੇ ਦਰਵਾਜ਼ੇ ਤੋਂ ਆਏ ਆ ਅੰਦਰ?
ਹਾਂਜੀ, ਪਿਛਲੇ ਦਰਵਾਜ਼ੇ 'ਚ ਵੀ ਆਏ ਨੇ, ਆਹੀ ਖੁੱਲ੍ਹਾ ਪਿਆ ਸੀ।
ਅੱਗੇ ਕੌਣ ਸੀਗਾ ਰਹਿੰਦਾ ਕੌਣ ਸੀ?
ਅੱਗੇ ਬੇਟੀ ਬੈਠੀ ਸੀ ਮੇਰੀ, ਸੁੱਤੀ ਸੀ ਅੰਦਰ।
ਅੱਛਾ, ਉਹਨੂੰ ਕੋਈ ਖੜਕਾ ਵਗੈਰਾ?
ਖੜਕਾ ਆਇਆ ਸੀ, ਡਰਦੀ ਮਾਰੀ ਬਾਹਰ ਨਹੀਂ ਉੱਠੀ।
ਠੀਕ ਹੈ ਜੀ। ਇਹ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਮੌਜੂਦ ਸੀਗੇ ਘਰ ਦੇ ਵਿੱਚ
ਹਾਂਜੀ,
ਹਾਂਜੀ ਸਰ।
ਤੇ ਕੀ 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 ਕਹਿਣਾ ਚਾਹੁੰਦੇ ਹੋ, ਤੁਹਾਨੂੰ ਕੋਈ ਆਵਾਜ਼ ਵਗੈਰਾ ਆਈ ਕੋਈ?
ਹਾਂਜੀ ਸਰ, ਮੈਨੂੰ ਆਵਾਜ਼ ਆਈ ਸੀਗੀ ਪਰ ਮੈਂ ਉੱਠੀ ਨਹੀਂ ਸੀ। ਮੁਹੱਬਤ ਪੈਲੇਸ 'ਚ ਡੀ ਜੇ ਚੱਲ ਰਹੇ ਸੀ, ਮੈਨੂੰ ਲੱਗਿਆ ਸ਼ਾਇਦ ਉੱਥੋਂ ਆਵਾਜ਼ ਆ ਰਹੀ ਹੈ ਜੀ।
ਅੱਛਾ, ਤੇ ਕਿੰਨੇ ਕੁ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ?
ਹਾਂਜੀ। ਇਹ ਬਾਰਾਂ ਇੱਕ ਵਜੇ।
ਅੱਛਾ,
ਹਾਂਜੀ, ਖੜਕਾ ਹੋ ਰਿਹਾ ਸੀਗਾ ਬਾਰਾਂ ਇੱਕ ਵਜੇ।
ਤੇ ਇਹ ਵਾਲਾ ਦਰਵਾਜ਼ਾ ਬੰਦ ਸੀਗਾ, ਤੁਸੀਂ ਅਗਲੇ ਕਮਰੇ ਸੀਗੇ?
ਹਾਂਜੀ ਇਹ ਹਾਂਜੀ, ਇਹ ਬੰਦ ਸੀਗਾ ਜੀ, ਤਾਂ ਪਿਛਲੇ ਦਰਵਾਜ਼ੇ ਤੋਂ ਹੀ ਉਹ ਹੋਇਆ ਸੀਗਾ ਜੀ।
ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਤਫਤੀਸ਼ੀ ਅਫਸਰ ਵੀ ਇੱਥੇ ਮੌਜੂਦ ਹੈ ਤੇ ਲਗਾਤਾਰ ਜਿਹੜੀ ਹੈ ਖੇੜੀ ਗੰਡਿਆ ਪੁਲਿਸ ਲਗਾਤਾਰ ਚੋਰਾਂ ਨੂੰ ਲੱਭਣ ਵਾਸਤੇ ਜਿਹੜੀ ਹੈ ਜੱਦੋ-ਜਹਿਦ ਲਗਾਤਾਰ ਜਾਰੀ ਹੈ। ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਅਲਮਾਰੀ ਹੈ ਜਿੱਥੋਂ ਸਮਾਨ ਜਿਹੜਾ ਹੈਗਾ ਦੱਸਿਆ ਜਾ ਰਿਹਾ ਕਿ ਚੋਰਾਂ ਨੇ ਇਸ ਤੋਂ ਹੱਥ ਸਾਫ਼ ਕੀਤਾ ਹੈ ਸਮਾਨ ਤੇ। ਤੇ ਖੇੜੀ ਗੰਡਿਆ ਤੋਂ ਪੁਲਿਸ ਆਈ ਹੈ। ਆਪਾਂ ਕੀ ਕੀ ਕਹਿਣਾ ਚਾਹੋਗੇ ਭਾਜੀ, ਕੀ ਦੇਖਿਆ ਤੁਸੀਂ ਉਰੇ?
ਅਜੇ ਪੜਤਾਲ ਕਰ ਰਹੇ ਹਾਂ, ਪੜਤਾਲ ਕਰਕੇ ਜੋ ਵੀ ਪੜਤਾਲ ਕਰ ਰਹੇ ਹਾਂ।
ਹਾਂਜੀ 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 ਕੀ ਲੱਗਦਾ ਤੁਹਾਨੂੰ, ਤੁਸੀਂ ਥੋੜ੍ਹਾ ਜਿਹਾ
ਦਰਖਾਸਤ ਆਈ ਹੈ ਇਹਨਾਂ ਦੀ ਚੋਰੀ ਸੰਬੰਧੀ, ਪਰ ਉਹ ਤਾਂ ਪੜਤਾਲ ਕਰਕੇ ਪਤਾ ਲੱਗੂਗਾ।
ਇਹ ਲਗਾਤਾਰ ਜਿਹੜੇ ਹੈ ਚੋਰ ਤੀਸਰੀ ਘਟਨਾ ਨੂੰ ਅੰਜਾਮ ਦਿੱਤਾ ਹੈਗਾ ਇਸ ਏਰੀਏ ਦੇ ਵਿੱਚ, ਕੀ ਕਹਿਣਾ ਚਾਹੋਗੇ?
ਕੋਈ ਨਹੀਂ, ਪੜਤਾਲ ਕਰ ਰਹੇ ਆ, ਪੁਲਿਸ ਆਪਣਾ ਕੰਮ ਕਰ ਰਹੀ ਹੈ।
ਠੀਕ ਹੈ ਜੀ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਪੁਲਿਸ ਆਪਣਾ ਕੰਮ ਕਰ ਰਹੀ ਹੈ, ਪੜਤਾਲ ਕਰ ਰਹੀ ਹੈ।
ਇਹਨਾਂ ਵਿੱਚ ਸੀ,
ਇਹ ਦੇਖੋ, ਇਹ ਪਰਸ ਦਿਖਾ ਰਹੇ ਹਾਂ ਜੀ, ਇਸ ਵਿੱਚ ਕੀ ਸੀਗਾ?
ਇਹਨਾਂ ਵਿੱਚ ਜੀ ਟੂਮਾਂ ਸੀ, ਪੈਸੇ ਦੇ ਟੂਮਾਂ ਸੀ, ਵਿੱਚ ਹੀ ਪਾ ਕੇ ਇੱਕ ਸਾਈਡ 'ਤੇ ਹੀ ਰੱਖੇ ਸੀ।
ਅੱਛਾ, ਠੀਕ ਹੈ ਜੀ।
ਹਾਂਜੀ।
ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਿਹਾ, ਬਾਹਰ ਦਾ ਦ੍ਰਿਸ਼ ਦਿਖਾ ਦਈਏ ਇਸ ਮਕਾਨ ਦਾ ਜੋ ਚੌਹਾਨ ਕਲੋਨੀ ਦੇ ਵਿੱਚ ਹੈ। ਪੁਲਿਸ ਲਗਾਤਾਰ ਜਿਹੜੀ ਹੈ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਚੌਹਾਨ ਕਲੋਨੀ ਦੇ ਵਿੱਚ ਖੜੇ ਹਾਂ, ਜਿੱਥੇ ਕਿ ਰਾਤੀ ਚੋਰਾਂ ਨੇ ਜਿਹੜਾ ਹੈ ਅ, ਬੜੇ ਸਫਾਈ ਦੇ ਨਾਲ ਹੱਥ ਸਾਫ਼ ਕੀਤਾ। ਬੈਕ ਸਾਈਡ ਤੋਂ ਜਿਹੜਾ ਦੱਸਿਆ ਜਾ ਰਿਹਾ, ਇਹ ਘਰ ਦੀ ਬੈਕ ਸਾਈਡ ਤੋਂ ਜਿਹੜਾ ਚੋਰ ਅ, ਘਰ ਦੇ ਅੰਦਰ ਐਂਟਰ ਹੋਏ ਆ ਤੇ ਲਗਾਤਾਰ ਜਿਹੜਾ ਹੈ ਚੋਰੀ ਦੀ ਵਾਰਦਾਤਾਂ ਲਗਾਤਾਰ ਚ ਰਾਜਪੁਰੇ ਏਰੀਏ ਦੇ ਵਿੱਚ ਵੱਧਦੀਆਂ ਚਲੀਆਂ ਜਾ ਰਹੀਆਂ। ਕੌਣ ਦੇਗਾ ਧਿਆਨ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਗਾਤਾਰ ਦੱਸੋ। ਲਗਾਤਾਰ ਤੁਹਾਨੂੰ News89 Punjab ਰੋਜ਼ਾਨਾ ਦਿਖਾ ਰਿਹਾ ਕਿ ਕਿਸ ਤਰ੍ਹਾਂ ਚੋਰ ਚੋਰੀ ਨੂੰ ਅੰਜਾਮ ਦੇ ਰਹੇ ਆ। ਹੁਣ ਦੇਖਣਾ ਇਹ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਇਸ ਤੇ ਕੀ ਕਾਰਵਾਈ ਕਰਦੀ ਹੈ ਜਾਂ ਪ- ਅ, ਚੋਰਾਂ ਦੇ ਹੌਸਲੇ ਇਸ ਤਰ੍ਹਾਂ ਹੀ ਜਿਹੜੇ ਹੈ ਬੁਲੰਦ ਰਹਿਣਗੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab. ਸੋ ਜਿਵੇਂ ਕਿ ਤੁਹਾਨੂੰ ਪੂਰੀ ਖਬਰ ਦਿਖਾਈ ਹੈ ਕਿ ਕਿਸ ਤਰ੍ਹਾਂ ਤੀਸਰੀ ਵਾਰਦਾਤ ਖੇੜੀ ਗੰਡਿਆ ਥਾਣੇ ਦੇ ਅੰਡਰ ਜਿਹੜਾ ਏਰੀਆ ਪੈਂਦਾ ਉੱਥੇ ਹੋ ਰਹੀ ਹੈ। ਚੋਰਾਂ ਨੂੰ ਪੁਲਿਸ ਦਾ ਬਿਲਕੁਲ ਵੀ ਡਰ ਨਜ਼ਰ ਨਹੀਂ ਆ ਰਿਹਾ ਇਸ ਏਰੀਏ ਦੇ ਵਿੱਚ, ਜਾਂ ਪੁਲਿਸ ਦੀ ਗਸ਼ਤ ਦੇ ਵਿੱਚ ਕੋਈ ਕਮੀ ਹੈ, ਇਹ ਵੱਡੇ ਅਫਸਰ ਦੇਖਣਗੇ। ਸੋ ਤੁਸੀਂ ਕਮੈਂਟ ਕਰਦੇ ਰਹੋ, ਤੁਸੀਂ ਖਬਰ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਕਿ ਇਹ ਵੱਡੇ ਅਫਸਰਾਂ ਤੱਕ, ਸਰਕਾਰ ਤੱਕ ਪਹੁੰਚ ਸਕੇ ਤੇ ਗਰੀਬਾਂ ਦਾ ਜੋ ਹੱਕ ਮਾਰਿਆ ਜਾ ਰਿਹਾ, ਜੋ ਗਰੀਬ ਦਿਹਾੜੀ ਕਮਾ ਕੇ ਲਿਆਉਂਦੇ ਆ, ਉਹ ਇਹ ਨਸ਼ੇੜੀ ਜਿਹੜੇ ਹੈ ਚੋਰੀ ਕਰਕੇ ਲੈ ਕੇ ਚਲੇ ਜਾਂਦੇ ਆ ਆਪਣੀ ਨਸ਼ੇ ਦੀ ਪੂਰਤੀ ਨੂੰ ਪੂਰੀ ਕਰਨ ਵਾਸਤੇ। ਸੋ ਤੁਸੀਂ ਬਣੇ ਰਹੋ News89 Punjab ਦੇ ਨਾਲ। ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਧੰਨਵਾਦ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।